jalandhar ਦੇ ਪਿੰਡ ਬਿਰਕਾ ਦੇ ਗੁਰੂ ਘਰ ਦੇ ਵਿੱਚ ਪਾਠ ਕਰ ਰਹੇ ਗ੍ਰੰਥੀ ਦੇ ਨਾਲ ਇੱਕ ਨੌਜਵਾਨ ਦੇ ਵੱਲੋਂ ਹੱਥੋਂ ਪਾਈ ਕੀਤੀ ਜਾਂਦੀ ਹੈ, ਜੋ ਕਿ ਗੁਰੂ ਘਰ ਦੇ ਵਿੱਚ ਨੰਗੇ ਸਿਰ ਦਾਖਲ ਹੁੰਦਾ ਹੈ ਤੇ ਪਾਠ ਕਰ ਰਹੇ ਗ੍ਰੰਥੀ ਸਿੰਘ ਦੇ ਨਾਲ ਹੱਥੋਂ ਪਾਈ ਕਰਦਾ ਨਜ਼ਰ ਆਉਂਦਾ ਹੈ। ਤਾਂ ਹੁਣ ਇਸ ਮਾਮਲੇ ਦੇ ਵਿੱਚ ਇੱਕ ਨਵਾਂ ਮੋੜ ਸਾਹਮਣੇ ਆ ਗਿਆ, ਉਹ ਵੀ ਤੁਹਾਨੂੰ ਦੱਸਾਂਗੇ। ਨਜ਼ਰ ਥੋੜੀ ਜਿਹੀ ਤਸਵੀਰਾਂ ਤੇ ਮਾਰਦੇ ਹਾਂ। ਸੋ ਦੱਸ ਦਈਏ ਕਿ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਹੁਣ ਵੱਖ-ਵੱਖ ਸਿੱਖ ਜਥੇਬੰਦੀਆਂ ਗੁਰਦੁਆਰਾ ਸਾਹਿਬ ਪਹੁੰਚੀਆਂ, ਜਿਸ ਤੋਂ ਬਾਅਦ ਗੁਰਦੁਆਰਾ ਪ੍ਰਬੰਧਕਾਂ ਨੇ ਪ੍ਰਦਰਸ਼ਨ ਵੀ ਕੀਤਾ ਅਤੇ ਇਸ ਮੌਕੇ ਉਹਨਾਂ ਨੇ ਫੈਸਲਾ ਵੀ ਲਿਆ। ਆਓ ਜਾਣਦੇ ਹਾਂ ਕਿ ਇਸ ਮਾਮਲੇ ਨੂੰ ਲੈ ਕੇ ਸਿੱਖ ਜਥੇਬੰਦੀਆਂ ਦੇ ਵੱਲੋਂ ਕੀ ਕਿਹਾ ਗਿਆ।
ਹਾਂਜੀ ਬਾਬਾ ਜੀ, ਅੱਜ ਪਿੰਡ ਬਿਰਕਾ ਵਿੱਚ ਇਕੱਠੇ ਹੋਏ ਆ, ਕੀ ਮਸਲਾ ਸਰ?
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰਵਿੰਦਰ ਸਿੰਘ ਖਾਲਸਾ, ਆਲ ਇੰਡੀਆ ਸਿੱਖ ਸਤਿਕਾਰ ਕਮੇਟੀ। ਅੱਜ ਪਿੰਡ ਵਿਰਗਾਂ ਦੇ ਵਿੱਚ ਆਏ ਆ, ਫਗਵਾੜੇ ਦੇ ਵਿੱਚ। ਇੱਥੇ 18 ਤਰੀਕ ਦੀ ਇੱਕ ਘਟਨਾ ਗੁਰੂ ਘਰ ਦੇ ਵਿੱਚ, ਜਦੋਂ ਸ਼ਾਮ ਵੇਲੇ ਗ੍ਰੰਥੀ ਸਿੰਘ ਰਹਿਰਾਸ ਦੀ ਬਾਣੀ ਪੜ੍ਹ ਰਿਹਾ ਸੀ, ਕਿਸੇ ਸ਼ਰਾਬੀ ਕੋਲੋਂ ਆ ਕੇ ਗ੍ਰੰਥੀ ਦੇ ਨਾਲ ਬਦਤਮੀਜ਼ੀ ਕੀਤੀ ਗਈ, ਗੁਰੂ ਸਾਹਿਬ ਦੇ ਨਾਲ ਬੇਅਦਬੀ ਕੀਤੀ ਗਈ ਤੇ ਪਿੰਡ ਵਾਲਿਆਂ ਨੇ ਦੋ ਕੁ ਦਿਨ ਗੱਲ ਨੂੰ ਛੁਪਾ ਕੇ ਰੱਖਿਆ ਤੇ ਕਿਸੇ ਸੱਜਣ ਨੇ ਉਸ ਦੀ ਵੀਡੀਓ ਬਣਾ ਕੇ YouTube ਦੇ ਉੱਪਰ ਪਾਈ ਗਈ। ਸਾਨੂੰ ਪਤਾ ਲੱਗਾ। ਅੱਜ ਅਸੀਂ 20 ਤਰੀਕ ਨੂੰ ਇਸ ਨਗਰ ਦੇ ਵਿੱਚ ਆਏ ਆ। ਜਦੋਂ ਆ ਕੇ ਇੱਥੋਂ ਦੇ ਹਾਲਾਤ ਦੇਖਿਆ, ਇਹਨਾਂ ਨੇ ਗੁਰੂ ਦਾ ਘਰ ਦਾ ਨਾਮ ਰੱਖਿਆ ਬਾਬਾ ਵਡਭਾਗ ਸਿੰਘ। ਤੇ ਜਦੋਂ ਇੱਥੋਂ ਦੇ ਪ੍ਰਬੰਧਕਾਂ ਦੇ ਨਾਲ ਸਾਰਿਆਂ ਨਾਲ ਗੱਲਬਾਤ ਕੀਤੀ ਜੀ, ਉਹ ਕਹਿੰਦੇ ਜੀ ਜਿਹਨੇ ਘਟਨਾ ਕੀਤੀ ਹੈ ਉਹਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ, ਪੁਲਿਸ ਨੇ ਪਰਚਾ ਕੱਟ ਦਿੱਤਾ ਆ। ਗ੍ਰੰਥੀ ਸਿੰਘ ਆ, ਉਹ ਵੀ ਇੱਥੇ ਅਰਦਾਸਾਂ ਪੀਰਾਂ ਦੀਆਂ ਕਰਦਾ ਸੀ, ਮੜੀਆਂ ਦੀਆਂ ਕਰਦਾ ਸੀ, ਮੜੀਆਂ ਬਣੀਆਂ ਜੀ ਇੱਥੇ। ਅੱਜ ਹੁਣ ਆਲ ਇੰਡੀਆ ਸਿੱਖ ਸਰਕਾਰ ਕਮੇਟੀ ਨੇ ਤੇ ਹੋਰ ਵੀ ਇੱਥੇ ਬਾਬਾ ਬਿਧੀ ਚੰਦ ਦਲ ਪੰਥ ਦੇ ਸਿੰਘ ਆਏ ਸੀ, ਹੋਰ ਵੀ ਸਿੰਘ ਆਏ ਸੀ। ਸਿੰਘਾਂ ਨੇ ਇਕੱਤਰਕਾਰ ਕਰਕੇ ਜੀ ਮੜੀਆਂ ਵੀ ਢਾਹ ਦਿੱਤੀਆਂ ਆ, ਬਕਾਇਦਾ ਸਰਪੰਚ ਦੀ ਹਾਜ਼ਰੀ ਦੇ ਵਿੱਚ ਜੀ।
ਤੇ ਜਿਹੜੀ ਉਹ ਹੁਣ ਇੱਥੇ ਮਹਾਰਾਜ ਦਾ ਸਰੂਪ ਰੱਖਿਆ?
ਹਾਂਜੀ, ਹੁਣ ਮਹਾਰਾਜ ਦੇ ਸਰੂਪ ਇੱਥੇ ਤਿੰਨ ਸਰੂਪ ਹੈਗੇ ਜੀ ਗੁਰੂ ਸਾਹਿਬ ਦੇ।
ਪੰਚਾਇਤ ਮੈਂਬਰ ਸਹਿਮਤ ਨੇ?
ਪੰਚਾਇਤ ਨੇ, ਪੂਰੀ ਪੰਚਾਇਤ ਸਹਿਮਤ ਹੈ ਜੀ, ਇਲਾਕਾ ਦੀ ਸੰਗਤ ਸਾਰੀ ਸਹਿਮਤ ਹੈ ਜੀ।
ਕਿ ਅਸੀਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਸਤਿਕਾਰ ਕਰਾਂਗੇ, ਨਾ ਬੁੱਤ ਮੜੀ ਇਸ ਤਰ੍ਹਾਂ ਦੀ ਕੋਈ ਚੀਜ਼ ਨਹੀਂ ਅਸੀਂ ਗੁਰੂ ਘਰ 'ਚ ਰੱਖਣ ਦਾ। ਗੁਰੂ ਘਰ ਦਾ ਨਾਮ ਵਡਭਾਗ ਸਿੰਘ ਕੋ ਬਦਲ ਕੇ ਸਿੰਘ ਸਭਾ ਰੱਖਿਆ ਗਿਆ ਜੀ।
ਇਹ ਕੋਈ ਪਹਿਲਾ ਮਾਮਲਾ ਨਹੀਂ ਜਦੋਂ ਗੁਰੂ ਘਰ ਦੇ ਵਿੱਚ ਆ ਕੇ ਇਸ ਤਰੀਕੇ ਦੇ ਨਾਲ ਕਿਸੇ ਵਿਅਕਤੀ ਦੇ ਵੱਲੋਂ ਹਰਕਤ ਕੀਤੀ ਗਈ ਹੋਵੇ। ਪਹਿਲਾਂ ਵੀ ਅਜਿਹੀਆਂ ਕੁਝ ਵੀਡੀਓ ਸਾਹਮਣੇ ਆ ਚੁੱਕੇ ਨੇ। ਹਾਲਾਂਕਿ ਸਿੱਖ ਜਥੇਬੰਦੀਆਂ ਦੇ ਵੱਲੋਂ ਅਜਿਹੀਆਂ ਘਟਨਾਵਾਂ ਨੂੰ ਲੈ ਕੇ ਨਿੰਦਿਆ ਕੀਤੀ ਜਾਂਦੀ ਹੈ ਤੇ ਅਜਿਹੇ ਲੋਕਾਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਵੀ ਕੀਤੀ ਜਾਂਦੀ ਹੈ, ਜੋ ਕਿ ਗੁਰੂ ਘਰ ਦੀ ਮਰਿਆਦਾ ਨੂੰ ਢਾਹ ਲਗਾਉਂਦੇ ਨੇ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।